ਦੋ ਨੌਜਵਾਨ ਪਟਵਾਰੀਆਂ ਦੇ ਨਾਲ ਵੱਡਾ ਤੇ ਦਰਦਨਾਕ ਹਾਦਸਾ ਵਾਪਰ ਗਿਆ ਹੈ। ਦਰਅਸਲ ਇਹ ਦੋਵੇਂ ਹੀ ਪਿੰਡ ਵਾਪਸ ਪਰਤ ਰਹੇ ਸਨ ਆਪਣੇ ਘਰ ਅਤੇ ਅਚਾਨਕ ਰਾਹ ਦੇ ਵਿੱਚ ਇਹਨਾਂ ਦੀ ਗੱਡੀ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ, ਗੱਡੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗਦੀ ਹੈ। ਰਾਤ ਹੋਣ ਦੇ ਚੱਲਦਿਆਂ, ਹਨੇਰਾ ਹੋਣ ਦੇ ਚੱਲਦਿਆਂ ਕਿਸੇ ਨੂੰ ਵੀ ਪਤਾ ਨਹੀਂ ਲੱਗਦਾ ਕਿ ਗੱਡੀ ਨਹਿਰ ਦੇ ਵਿੱਚ ਡਿੱਗੀ ਹੈ। ਕੱਚਾ ਪੱਕਾ ਦੇ ਨਜ਼ਦੀਕ ਇੱਕ ਨਹਿਰ ਦੇ ਵਿੱਚ ਇਹ ਗੱਡੀ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਡੁੱਬਣ ਕਾਰਨ ਇਹਨਾਂ ਦੋਵੇਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਦੋਹੇ ਨੌਜਵਾਨ ਪਟਵਾਰੀ ਦੱਸੇ ਜਾ ਰਹੇ ਸਨ, ਜੋ ਕਿ ਪਿੰਡ ਆਪਣੇ ਘਰ ਵਾਪਸ ਪਰਤ ਰਹੇ ਸਨ ਕਿ ਅਚਾਨਕ ਰਾਹ ਦੇ ਵਿੱਚ ਗੱਡੀ ਆਊਟ ਆਫ ਕੰਟਰੋਲ ਹੋ ਗਈ ਅਤੇ ਨਹਿਰ ਦੇ ਵਿੱਚ ਸਿੱਧੀ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਡੁੱਬਣ ਕਾਰਨ ਇਹਨਾਂ ਦੋਹੇ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਸ ਵਕਤ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਸ ਦਾ ਸ਼ਾਇਦ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਤੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕੱਚਾ ਪੱਕਾ ਦੀ ਨਹਿਰ ਦੇ ਵਿੱਚ ਇੱਕ ਹੋਂਡਾ ਸਿਟੀ ਕਾਰ ਜਾ ਡਿੱਗੀ ਅਤੇ ਇਸ ਦੌਰਾਨ ਦੋਹੇ ਨੌਜਵਾਨਾਂ ਦੀ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੇਰ ਰਾਤ ਇਹ ਹਾਦਸਾ ਵਾਪਰਿਆ ਅਤੇ ਉਹਨਾਂ ਦੀ ਗੱਡੀ ਆਊਟ ਆਫ ਕੰਟਰੋਲ ਹੋ ਗਈ ਅਤੇ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗੀ ਅਤੇ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਸੀ, ਜਿਸ ਕਰਕੇ ਉਹ ਦੋਵੇਂ ਹੀ ਡੁੱਬ ਗਏ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਜੀ।
ਇਹ ਕੀ ਘਟਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ?
ਘਟਨਾ ਨਾ ਜੀ, ਆਉਣ ਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਹੀ ਤਕਰੀਬਨ, ਤੇ ਕੋਈ ਕੰਮ ਸੀ ਇਹਨਾਂ ਨੂੰ, ਥੋੜਾ ਲੇਟ ਹੋ ਗਏ ਤੇ ਉਧਰੋਂ ਇੱਧਰ ਆਉਣ ਡੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਆ ਨਾ, ਉਹ ਬੜਾ ਥੋੜਾ ਡੇਂਜਰਸ ਆ, ਤੁਹਾਨੂੰ ਪਤਾ ਵੀ ਉਹ ਥੋੜਾ ਟੇਢਾ ਜਿਹਾ, ਪੂਰਾ ਸਾਫ਼ ਨਹੀਂ ਗਾ। ਤੇ ਇਹ ਉਧਰੋਂ ਹਰੀਕਿਆਂ ਵੱਲੋਂ ਆਉਂਦੇ ਤੇ ਜੋ ਜਿਹੜੀ ਇੱਧਰੋਂ ਗੱਡੀ ਭਿੱਖੀਵਿੰਡ ਸਾਈਡ ਤੋਂ ਜਾਣ ਡਈ ਹੈ ਨਾ, ਉਹਨਾਂ ਨੇ ਉਸ ਸਾਈਡ 'ਤੇ ਕਰ ਦਿੱਤੀ ਹੈ। ਉਹ ਆਹਮੋ ਸਾਹਮਣੇ ਜਦੋਂ ਲਾਈਟਾਂ ਵੱਜੀਆਂ, ਇਹਨਾਂ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ, ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਹੈ। ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ, ਗੱਡੀ ਵਿੱਚ ਡਿੱਗ ਪਈ ਹੈ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੌਕ ਹੋ ਗਈ ਹੈ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲਿਆ। ਕੋਸ਼ਿਸ਼ ਕੀਤੀ ਆ, ਉਹ ਟਾਈਮ ਵੀ ਮਤਲਬ ਉੱਥੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਵੇਖਿਆ ਜਾਂ ਦੂਜਿਆਂ ਕਿਸੇ ਨੇ ਵੇਖਿਆ, ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲੱਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਚਿਰ ਨੂੰ ਫਿਰ ਇਹ ਡੈਥ ਹੋ ਗਈ।
ਇਹ ਗੁਰਜੋਤ ਸਿੰਘ ਸੀ?
ਹਾਂਜੀ।
ਕੀ ਦਾ ਸੀ ਇਹ ਪਟਵਾਰੀ ਸਾਹਿਬ ਦਾ?
ਰਣਜੋਤ ਸਿੰਘ ਜੀ, ਰਣਜੋਤ ਸਿੰਘ।
ਰਣਜੋਤ ਸਿੰਘ। ਤੇ ਕਿੱਥੇ ਡਿਊਟੀ ਸੀ ਇਹਨਾਂ ਦੀ?
ਇਹਨਾਂ ਦੀ ਝਬਾਲ ਇੱਧਰ ਪਟਵਾਰਖਾਨੇ ਜੀ, ਮੂਸੇ ਤੇ ਇੱਧਰ ਪਿੰਡ ਸਰਕਲ ਸੀ ਇਹਨਾਂ ਦਾ।
ਤੇ ਪਰਿਵਾਰ 'ਚ ਕੌਣ ਕੌਣ ਜੀ ਉਹ?
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ, ਉਹ ਵੀ ਪਟਵਾਰੀ ਸੀ, ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲੱਗ ਗਈ ਉਹਨਾਂ ਦੀ ਵੀ। ਉਹ ਵੀ ਉਦੋਂ ਤਨਖਾਹ ਲੈ ਕੇ ਵਾਪਸ ਆ ਰਹੇ ਸੀ ਤੇ ਉਹਨਾਂ ਦੀ ਸੰਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਹੈ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ, ਮਤਲਬ 1.5 ਸਾਲ ਦਾ।
ਵਿਆਹ ਇਹਨੂੰ ਕਿੰਨੇ ਦਿਨ ਹੋ ਗਏ, ਕਿੰਨਾ ਚਿਰ ਹੋ ਗਿਆ ਜੀ?
ਤੇ ਵਿਆਹ ਨੂੰ ਤਕਰੀਬਨ 3 3.5 ਸਾਲ ਹੋ ਗਏ ਜੀ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਆ ਜੀ ਪੱਟੀ, ਤੇ ਛੋਟਾ ਭਰਾ ਬਸ ਇਹਨਾਂ ਦਾ ਇੱਕ ਤੇ ਇੱਕ ਬੱਚਾ ਬਸ, ਛੋਟਾ ਹੀ ਪਰਿਵਾਰ ਦਾ।
ਮ੍ਰਿਤਕ ਨੌਜਵਾਨਾਂ ਦੀ ਪਛਾਣ ਰਣਜੋਤ ਸਿੰਘ ਵਾਸੀ ਨਾਲਲੀ ਅਤੇ ਹਰਜਿੰਦਰ ਸਿੰਘ ਵਾਸੀ ਭਿੱਖੀਵਿੰਡ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਇਹ ਦੋਵੇਂ ਵਾਪਸ ਪਰਤ ਰਹੇ ਸਨ ਅਤੇ ਇਸੇ ਦੌਰਾਨ ਇਹਨਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਹੇ ਹੀ ਮੌਜੂਦਾ ਪਟਵਾਰੀ ਸਨ ਅਤੇ ਉਹਨਾਂ ਕਦੇ ਨਹੀਂ ਸੀ ਸੋਚਿਆ ਕਿ ਉਹਨਾਂ ਦੇ ਬੱਚਿਆਂ ਦੇ ਨਾਲ ਇਹ ਵੱਡਾ ਭਾਣਾ ਵਾਪਰ ਜਾਵੇਗਾ।
ਕੀ ਨਾਮ ਬਾਊ ਜੀ?
ਮੈਂ ਜਗਦੀਸ਼ ਸ਼ਰਮਾ ਜੀ, ਕਾਨੂੰਨ ਇੱਥੇ ਭਿੱਖੀਵਿੰਡ ਜੀ।
ਜਿਹੜਾ ਐਕਸੀਡੈਂਟ ਹੋਇਆ ਰਾਤ ਜਿਹੜੇ ਦੋ ਪਟਵਾਰੀਆਂ ਦਾ,
ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਸੁਣ ਕੇ ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ। ਸਾਡਾ ਤਾਂ ਬੱਚਿਆਂ ਵਰਗਾ ਸੀ ਹਰਜਿੰਦਰ, ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਹੈ, ਸਾਡਾ ਦਫ਼ਤਰ ਵੀ ਇਕੱਠਾ ਇਕੱਠੇ ਰਹੇ ਅਸੀਂ। ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ ਵੀ ਆਹ ਕੰਮ ਹੋ ਗਿਆ, ਯਕੀਨ ਹੀ ਨਹੀਂ ਆਉਣ ਡਿਆ।
ਇਹ ਗੁਰਜੋਤ ਤੇ ਹਰਜਿੰਦਰ ਇਹ ਆ ਕਿੱਧਰੋਂ ਰਹੇ ਸੀ?
ਇਹ ਸ਼ਾਇਦ ਹਰੀਕੇ ਗਏ ਸੀ, ਉੱਥੇ ਕੋਈ ਮੀਟਿੰਗ ਮਾਟਿੰਗ ਸੀ, ਉੱਥੇ ਕਿਸੇ ਨੂੰ ਮਿਲਣਾ ਇਹਨਾਂ ਨੇ, ਉੱਥੋਂ ਮਿਲ ਕੇ ਤੇ ਉੱਥੇ ਆਇਆ ਨੂੰ ਆ ਰਹੇ ਸੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਰਾਤ ਦੀ?
10, 10:30 ਵਜੇ ਦੀ ਆ ਰਾਤ ਨੂੰ।
ਫਿਲਹਾਲ ਹੁਣ ਡੈੱਡ ਬੋਡੀਆਂ ਕਿੱਥੇ ਨੇ?
ਇਸ ਵੇਲੇ ਪੱਟੀ ਨੇ ਜੀ, ਹੁਣ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਫਿਰ ਰਾਤ ਨੂੰ ਉੱਥੇ ਪੱਟੀ ਲੈ ਗਏ ਸੀ ਇਸ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ।
ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਵੱਖੋ-ਵੱਖ ਸਿਆਸੀ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਦੱਸ ਦਈਏ ਕਿ ਮ੍ਰਿਤਕ ਪਟਵਾਰੀ ਹਰਜਿੰਦਰ ਸਿੰਘ, ਜਿਸ ਦਾ ਵਿਆਹ 6 ਮਹੀਨੇ ਪਹਿਲਾਂ ਹੀ ਹੋਇਆ ਸੀ ਅਤੇ ਉਸ ਦੇ ਘਰ ਦੇ ਵਿੱਚ ਪਤਨੀ ਤੋਂ ਇਲਾਵਾ ਉਸ ਦੀ ਮਾਂ ਹੀ ਮੌਜੂਦ ਹੈ। ਉਧਰ ਪਟਵਾਰੀ ਰਣਜੋਤ ਸਿੰਘ ਆਪਣੇ ਪਿੱਛੇ ਇੱਕ ਭਰਾ, ਮਾਂ ਤੇ ਚਾਚੇ ਤਾਏ ਛੱਡ ਕੇ ਦੁਨੀਆ ਤੋਂ ਰੁਖਸਤ ਹੋ ਗਿਆ।
ਹਾਂਜੀ ਭਾਈ, ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਹੈ ਤੇ ਕੀ ਕੀ ਬਣੀ ਗੱਲ?
ਭਾਜੀ, ਮੈਂ ਆਪਣੇ ਅੰਮ੍ਰਿਤਸਰ ਤੋਂ ਵਾਪਸ ਆਇਆ ਸੀ। ਮੈਨੂੰ ਮੇਰੇ ਫਰੈਂਡ ਦਾ ਫੋਨ ਆਇਆ। ਇਹ ਸਾਰੇ ਇਕੱਠੇ ਬੈਠੇ ਸੀ। ਇੱਕ ਸੀ ਰਣਜੋਤ ਸਿੰਘ, ਹਰਜਿੰਦਰ ਸਿੰਘ ਅਤੇ ਜਰਮਨ। ਅਤੇ ਮੈਨੂੰ ਅਚਾਨਕ ਜਦੋਂ ਮੈਂ ਘਰੇ ਆਇਆ ਤਾਂ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ। ਅਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਕੱਚੇ ਪੱਕੇ ਨੂੰ ਅਤੇ ਉੱਥੇ ਜਾ ਕੇ ਪਹੁੰਚਿਆ ਅਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹੋਸਪਿਟਲ। ਪਰ ਮੈਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਪੁੱਤ ਗੱਡੀ ਨਾ ਭਜਾ ਕੇ ਲੈ ਕੇ ਜਾਈਂ, ਹੁਣ ਫਾਇਦਾ ਕੋਈ ਨਹੀਂ ਆ, ਪੂਰੇ ਹੋ ਚੁੱਕੇ ਆ। ਅਤੇ ਮੈਂ ਉੱਥੋਂ ਫਿਰ ਜ਼ਿਆਦਾ ਦੇਰ ਨਹੀਂ ਠਹਿਰਿਆ, ਮੈਨੂੰ ਜਲਦੀ ਸੀ ਇਹਨਾਂ ਦੀ। ਮੈਂ ਯਕੀਨ ਨਹੀਂ ਸੀ ਕਰਦਾ ਪਿਆ ਇਹਨਾਂ ਦੀ ਗੱਲ ਦਾ। ਮੈਨੂੰ ਇਹ ਸੀ ਚੱਲ ਯਾਰ ਸੱਟ ਲੱਗੀ ਹੋਊਗੀ, ਮੇਰਾ ਹੁਣ ਆਪਣਾ ਭਰਾ ਵਾ ਮੇਰਾ, ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂ ਕਿ ਮੈਨੂੰ ਇਹੀ ਮਾਂ ਸੱਟ ਪਿੱਟ ਲੱਗ ਜੇ ਠੀਕ ਆ, ਲੱਤ ਬਾਂਹ ਵੀ ਟੁੱਟ ਜੂਗੀ ਮੈਨੂੰ ਮਨਜ਼ੂਰ ਆ, ਪਰ ਬਸ ਇਹਦੀ ਜਾਨ ਬਚਣੀ ਚਾਹੀਦੀ ਆ ਮਤਲਬ, ਹੋਰ ਨਹੀਂ ਕੁਛ ਵੀ ਚਾਹੀਦਾ। ਜਦੋਂ ਮੈਂ ਉੱਥੇ ਜਾ ਕੇ ਵੇਖਿਆ, ਮੈਂ ਦੋ ਐਂਬੂਲੈਂਸ ਲੱਗੀ ਆ, ਇੱਕ ਐਂਬੂਲੈਂਸ ਦੇ ਵਿੱਚ ਰਣਜੋਤ ਸਿੰਘ ਨੂੰ ਲਟਾਇਆ ਹੋਇਆ ਸੀ, ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ। ਅਤੇ ਮੈਂ ਬਹੁਤ ਆਵਾਜ਼ਾਂ ਮਾਰੀਆਂ ਇਹਨਾਂ ਦੋਵਾਂ ਨੂੰ। ਮੈਂ ਕਿਹਾ ਯਾਰ ਉੱਠੋ, ਭਰਾ ਆਇਆ ਮੈਂ ਤੁਹਾਡਾ ਆਇਆ ਵਾਂ, ਉੱਠੋ ਯਾਰ ਤੁਸੀਂ। ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ।
ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਨੂੰ?
ਇਹਨਾਂ ਦੀ ਫਰਵਰੀ 'ਚ ਹੋਈ ਹੈ ਜੀ।
ਅੱਛਾ।
ਤੇ ਕੀ ਕੌਣ ਕੌਣ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ, ਵਾਈਫ ਨੇ ਤੇ ਇੱਕ ਇਹਨਾਂ ਦੇ ਕਜ਼ਨ ਰਹਿੰਦਾ ਇਹਨਾਂ ਦਾ ਇਹਨਾਂ ਕੋਲ ਤੇ ਇਹਨਾਂ ਦੇ ਸਿਸਟਰ ਮੈਰਿਡ ਨੇ।
ਤੇ ਇਹ ਹੋਰ ਕਿਹਦੇ, ਕਿੰਨਾ ਕੁ ਚਿਰ ਹੋ ਗਿਆ ਇੱਥੇ ਇਹਨਾਂ ਦੀ ਡਿਊਟੀ ਲੱਗੀ ਨੂੰ ਇੱਥੇ?
ਡਿਊਟੀ ਦੇ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਵਾ ਇਹਨਾਂ ਕੋਲ। ਆਹ ਸਾਡੇ ਇੱਥੇ ਹੈਗੇ ਜਗਦੀਸ਼ ਬਾਊ ਜੀ ਕਨਗੋ ਸਾਹਿਬ, ਉਹਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਵਾ। ਬਾਊ ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਵਾਂਗੂ ਪਿਆਰ ਕਰਦੇ ਰਹੇ ਨੇ ਇਹਨਾਂ ਨੂੰ। ਥੋੜ੍ਹਾ ਜਿਹਾ ਹੈਗਾ ਸੀ, ਇਹਦਾ ਸੁਭਾਅ ਵੀ ਬੱਚਿਆਂ ਵਾਲਾ ਸੀ, ਸਾਰਿਆਂ ਤੋਂ ਪਿਆਰ ਲੈਂਦਾ ਸੀ। ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਤੁਸੀਂ ਕਹਿ ਲਓ ਇਹਨਾਂ ਨੇ ਸਾਰਿਆਂ ਤੋਂ ਪਿਆਰ ਲਿਆ, ਡੀਸੀਆਂ ਤੱਕ, ਡੀਆਰਓ ਤੱਕ, ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ 'ਤੇ ਕਿ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ। ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ, ਕੋਈ ਮਾਨ ਨਹੀਂ ਸੀ ਹਾਂ ਕਿ ਮੈਂ ਪਟਵਾਰੀ ਹਾਂ, ਮੈਨੂੰ ਇੰਨਾ ਕੰਮ ਆਉਂਦਾ ਹੈ।
ਜਿਹੜੇ ਦੂਜੇ ਰਣਜੋਤ ਸਿੰਘ ਨੇ, ਉਹ ਨਾਰਲੀ ਪਿੰਡ ਦੇ?
ਜੀ, ਨਾਰਲੀ ਪਿੰਡ ਦੇ ਸੀ।
ਉਹਨਾਂ ਦੀ ਕਿੱਥੇ ਡਿਊਟੀ ਸੀ?
ਉਹਨਾਂ ਦੀ ਡਿਊਟੀ ਇਸ ਵਕਤ ਜੀ ਝਬਾਲ ਵਾਲੀ ਸਾਈਡ ਸੀ।
ਫਿਲਹਾਲ ਇਹ ਪੁਲਿਸ ਵੱਲੋਂ ਕੋਈ ਆਏ ਪਹੁੰਚੀ, ਪੁਲਿਸ ਵੱਲੋਂ ਕੀਤੀ ਗਈ?
ਪੁਲਿਸ ਰਾਤੀ ਜੀ ਉਦੋਂ ਹੀ ਉਸ ਟਾਈਮ ਤੇ ਆਈ ਸੀ। ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜੀਜਾ ਜੀ ਸਾਡੇ ਗਏ ਨੇ ਉੱਥੇ, ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਡੈੱਡ ਬੋਡੀ ਦਿੱਤੀ ਜਾਊਗੀ ਜੀ।
ਜ਼ਿਕਰਯੋਗ ਹੈ ਕਿ ਇੱਕ ਹੋਰ ਸੜਕੀ ਹਾਦਸੇ ਨੇ ਦੋ ਹੱਸਦੇ ਵਸਦੇ ਘਰ ਉਜਾੜ ਕੇ ਰੱਖ ਦਿੱਤੇ ਨੇ। ਦੋ ਮਾਵਾਂ ਕੋਲੋਂ ਉਹਨਾਂ ਦੇ ਹੱਸਦੇ ਵਸਦੇ ਪੁੱਤ ਖੋਹ ਲਏ ਨੇ। ਹਾਲਾਂਕਿ ਇਹ ਕੋਈ ਪਹਿਲਾ ਹਾਦਸਾ ਨਹੀਂ ਹੈ ਤੇ ਨਾ ਹੀ ਆਖਰੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਸੜਕੀ ਹਾਦਸੇ ਵਾਪਰੇ ਜਿਨ੍ਹਾਂ ਨੇ ਪਰਿਵਾਰ ਤਬਾਹ ਕਰਕੇ ਰੱਖ ਦਿੱਤੇ। ਲੋੜ ਹੈ ਲੋਕਾਂ ਨੂੰ ਸੁਚੇਤ ਹੋਣ ਦੀ ਅਤੇ ਲਾਪਰਵਾਹੀ ਸੜਕ ਦੇ ਉੱਤੇ ਨਾ ਵਰਤਣ ਦੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.